ਕਬੀਰ ਹੈ ਗੈ ਬਾਹਨ ਸਗਨ ਘਨ।
ਇਹ ਵੀ ਹੈ ਗੈ ਬਾਹਨ ਸਗਨ ਧਨ।
ਛਤਰਪਤੀ ਕੀ ਨਾਰ ਤਾਸ ਪਟੰਤਰ ਨਾ ਪੁੱਜੈ ਹਰ ਜਨ ਕੀ ਪਨਹਾਰ। ਕਬੀਰ ਨ੍ਰਿਪ ਨਾਰੀ ਕਿਉ ਨਿੰਦੀਐ ਕਿਉ ਹਰ ਚੇਰੀ ਕਉ ਮਾਨ। ਓਹ ਮਾਂਗ ਸਵਾਰੈ ਬਿਖੈ ਕੋ ਓਹ ਸਿਮਰੈ ਹਰ ਨਾਮ।
ਕਬੀਰ ਥੂਨੀ ਪਾਈ ਥਿਤ ਭਈ ਸਤਿਗੁਰ ਬੰਦੀ ਧੀਰ। ਕਬੀਰ ਹੀਰਾ ਬਣਜਿਆ ਮਾਨ ਸਰੋਵਰ ਤੀਰ। ਕਬੀਰ ਹਾਰ ਹੀਰਾ ਜਨ ਜੌਹਰੀ ਲੇ ਕੈ ਮਾਂਡੈ ਹਾਟ। ਜਬ ਹੀ ਪਾਈਐ ਪਾਰਖੂ।
ਨਹੀਂ, ਪਾਈਐ ਨਹੀਂ ਹੈ, ਪਾਈਐ ਸਿੱਧਾ ਹੀ ਹੈ, ਹਾਹਾ ਨਹੀਂ ਹੈ।
ਹਾਹਾ ਲੱਗ ਸਰੀ ਨਾ।
ਨਹੀਂ, ਇੱਥੇ ਪਾਈਐ ਪਾਠ ਹੈ ਤੇਰੇ ਪਾਈਐ।
ਪਾਈਐ।
ਜਬ ਹੀ ਪਾਈਐ ਪਾਰਖੂ ਤਬ ਹੀਰਨ ਕੀ ਸਾਠ। ਇਹ
ਐੜੇ ਨੂੰ ਦੁਲਾਵਾਂ ਨਾ।
ਨਵੀਆਂ ਪੁੱਥੀਆਂ ਮੈਨੂੰ ਲੱਗਦਾ।
ਹਾਂਜੀ।
ਇਹ ਪਾਈਐ ਹੋਏਗਾ ਫਿਰ ਇਸ ਹਿਸਾਬ ਨਾਲ, ਕਿਉਂਕਿ ਇਹ ਸ਼ੁੱਧ ਛਾਪੀਆਂ, ਉਹ ਫਿਰ ਵੀ ਸ਼ੁੱਧ ਕੀਤੀਆਂ ਹੋਈਆਂ। ਇਹਦਾ ਚਲੋ ਬਾਅਦ ਚ ਆਪਾਂ ਦੇਖ ਲਾਂਗੇ, ਦੱਸ ਦਾਂਗੇ।
ਜਬ ਹੀ ਪਾਈਐ ਪਾਰਖੂ ਤਬ ਹੀਰਨ ਕੀ ਸਾਟ। ਕਬੀਰ ਕਾਮ ਪਰੇ ਹਰ ਸਿਮਰਿਐ ਐਸਾ ਸਿਮਰਹੁ ਨਿਤ। ਅਮਰਾਪੁਰ ਬਾਸਾ ਕਰਹੁ ਹਰ ਗਿਆ ਬਹੋਰੈ ਬਿਤ।
ਹਰ ਇੱਥੇ ਯਮਕ ਲਾ ਦੇਣੀ ਹੈ। ਗਿਆ ਬਹੋਰੈ ਬਿੱਤ।
ਕਬੀਰ ਸੇਵਾ ਕੋ ਦੋਇ ਭਲੇ ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਕਬੀਰ ਜਿਹ ਮਾਰਗ ਪੰਡਿਤ ਗਏ ਪਾਛੈ ਪਰੀ ਬਹੀਰ। ਇਕ ਆਵ ਘਾਟ ਘਾਟੀ ਰਾਮ ਕੀ ਤਿਹ ਚੜ ਰਹਿਓ ਕਬੀਰ। ਕਬੀਰ ਦੁਨੀਆ ਕੇ ਦੋਖੇ ਮੂਆ ਚਾਲਤ ਕੋਲ ਕੀ ਕਾਨ। ਤਬ ਕੋਲ ਕਿਸ ਕਾ ਲਾਜ ਸੀ, ਤਬ ਕੋਲ ਕਿਸ ਕਾ ਲਾਜ ਸੀ।
ਤਬ ਕੁਲ ਕਿਸ ਕਾ ਲਾਜ ਸੀ ਜਬ ਲੇ ਧਰਹਿ ਮਸਾਨ।
ਤਬ ਕੋਲ ਕਿਸ ਕਾ ਲਾਜ ਸੀ ਜਬ ਲੇ ਧਰਹਿ ਮਸਾਨ। ਕਬੀਰ ਡੂਬਹਿ ਗੋ ਰੇ ਬਾਪੁਰੇ ਬਹੁ ਲੋਗਨ ਕੀ ਕਾਨ।
ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਨ। ਕਬੀਰ ਭਲੀ ਮਧੂਕਰੀ ਨਾਨਾ ਬਿਦ ਕੋ ਨਾਜ। ਦਾਵਾ ਕਾਹੂ ਕੋ ਨਹੀਂ ਵੱਡਾ ਦੇਸ ਵੱਡ ਰਾਜ। ਕਬੀਰ ਦਾਵੈ ਦਾਜਣ ਹੋਤ ਹੈ ਨਿਰਦਾਵੈ ਰਹਿ ਨਿਸੰਕ। ਜੋ ਜਨ ਨਿਰਦਾਵੈ ਰਹੈ ਸੋ ਗਣੈ ਇੰਦਰ ਸੋ ਰੰਕ।
ਸੋ ਗਨੈ ਇੰਦਰ ਸੋ ਰੰਕ।
ਸੋ ਗਣੈ ਇੰਦਰ ਸੋ ਰੰਕ। ਕਬੀਰ ਪਾਲ ਸਮੂਹਾ ਸਰਵਰ ਭਰਾ।
ਹਾਂ, ਇਸ ਨੂੰ ਸਮੂਹਾ ਉਚਾਰਨ ਕਰਨਾ, ਸਮੂਹਾ ਨਹੀਂ ਕਹਿਣਾ। ਕਬੀਰ ਪਾਲ ਸਮੂਹਾ ਸਰਵਰ ਭਲਾ ਭਰਾ।
ਪੀ ਨਾ ਸਕੈ ਕੋਈ ਨੀਰ। ਭਾਗ ਵੱਡੇ ਤੈ ਪਾਇਓ ਤੂੰ ਭਰ ਭਰ ਪੀਓ ਕਬੀਰ।
ਕਬੀਰ ਪ੍ਰਭਾਤੇ ਤਾਰੇ ਖਿਸਹਿ, ਤਿਉ ਇਹੋ ਖਿਸੈ ਸਰੀਰ। ਇਹ ਦੋਇ ਅੱਖਰ ਨਾ ਖਿਸਹਿ, ਜੋ ਗਹਿ ਰਹਿਓ ਕਬੀਰ। ਕਬੀਰ ਕੋਠੀ ਕਾਠ ਕੀ, ਦਹਿ ਦਿਸ ਲਾਗੀ ਆਗ। ਪੰਡਿਤ ਪੰਡਿਤ ਜਲ ਮੂਏ, ਮੂਰਖ ਉਬਰੇ ਭਾਗ। ਕਬੀਰ ਸੰਸਾ ਦੂਰ ਕਰ, ਕਾਗਦ ਦੇਹ ਬਿਹਾਇ। 52 ਅੱਖਰ ਸੋਧ ਕੈ, ਹਰ ਚਰਨੀ ਚਿਤ ਲਾਇ। ਕਬੀਰ ਸੰਤ ਨਾ ਛਾਡੈ ਸੰਤਾਈ, ਜੋ ਕੋਟਿਕ ਮਿਲਹਿ ਅਸੰਤ। ਮਲਿਆਗਰ ਭੁਯੰਗਮ ਬੇਢਿਓ, ਤਾ ਸੀਤਲਤਾ ਨਾ ਤਜੰਤ। ਕਬੀਰ ਮਨ ਸੀਤਲ ਭਇਆ, ਪਾਇਆ ਬ੍ਰਹਮ ਗਿਆਨ। ਜਿਨ ਜਵਾਲਾ ਜਗ ਜਾਰਿਆ, ਸੋ ਜਨ ਕੇ ਉਦਕ ਸਮਾਨ। ਕਬੀਰ ਸਾਰੀ ਸਿਰਜਨਹਾਰ ਕੀ, ਜਾਣੈ ਨਾਹੀ ਕੋਇ। ਕੈ ਜਾਣੈ ਆਪਨ ਧਨੀ, ਕੈ ਦਾਸ ਦੀਵਾਨੀ ਹੋਇ। ਕਬੀਰ ਭਲੀ ਭਈ ਜੋ ਭਉ ਪਰਿਆ, ਦਿਸਾ ਗਈ ਸਭ ਭੂਲ। ਓਰਾ ਗਰ ਪਾਨੀ ਭਇਆ, ਜਾਇ ਮਿਲਿਓ ਢਲ ਕੂਲ। ਕਬੀਰਾ ਧੂਰ ਸਕੇਲ ਕੈ, ਪੁਰੀਆ ਬਾਂਧੀ ਦੇਹ। ਦਿਵਸ ਚਾਰ ਕੋ ਪੇਖਣਾ, ਅੰਤ ਖੇਹ ਕੀ ਖੇਹ। ਕਬੀਰ ਸੂਰਜ ਚਾਂਦ ਕੈ, ਉਦੈ ਭਈ ਸਭ ਦੇਹ। ਗੁਰ ਗੋਬਿੰਦ ਕੇ ਬਿਨ ਮਿਲੇ, ਪਲਟ ਭਈ ਸਭ ਖੇਹ।
ਪਿੱਛੇ ਜਿਹੜਾ ਸ਼ਲੋਕ ਜਿਸ ਪਾਠ ਦਾ ਆਪਾਂ ਵਿਚਾਰ ਕੀਤਾ ਸੀ, ਉਹ ਪਾਈਐ ਹੀ ਪਾਠ ਹੈ। ਜਿਹੜਾ ਆਇਆ ਨਾ ਪਿੱਛੇ ਪੰਕਤੀ, ਕਿੰਨਵਾਂ ਸ਼ਲੋਕ ਸੀ ਇਹ?
ਪਿੱਛੇ ਆਇਆ
161।
161ਵਾਂ ਸ਼ਲੋਕ, ਸਾਰੀ ਪੰਕਤੀ।
62ਵਾਂ, 62ਵਾਂ।
162ਵਾਂ। ਕਬੀਰ ਹਰ ਹੀਰਾ ਜਨ ਜੋਹਰੀ ਲੇ ਕੈ ਮਾਂਡੈ ਹਾਟ ਜਬ ਹੀ ਪਾਈਐ। ਇੱਥੇ ਪਾਈਐ ਪਾਠ ਹੀ ਹੈ, ਹੁਣੀ ਦੇਖਿਆ ਸਾਰੀਆਂ ਪੋਥੀਆਂ 'ਚ ਤੇ ਪਾਈਐ ਪਾਠ ਹੈ, ਇੱਥੇ ਗਲਤੀ ਨਾਲ ਪਾਈਐ ਛਪਿਆ।
ਜਹ ਅਨ ਭਉ ਤਹ ਭੈ ਨਹੀਂ, ਜਹ ਭਉ ਤਹ ਹਰ ਨਾਹਿ। ਕਹਿਓ ਕਬੀਰ ਵਿਚਾਰ ਕੈ, ਸੰਤ ਸੁਨਹੁ ਮਨ ਮਾਹਿ।
ਕਬੀਰ ਜਿਨਹੁ ਕਿਛੂ ਜਾਣਿਆ ਨਹੀਂ ਤੇਨ ਸੁਖ ਨੀਂਦ ਬਿਹਾਏ। ਇਹ ਜਿਨਹੁ ਉਚਾਰਨ ਕਰਨਾ। ਹਮ ਹੋ ਜੋ ਬੂਝਾ ਬੂਝਣਾ ਪੂਰੀ ਪਰੀ ਬਲਾਏ। ਕਬੀਰ ਮਾਰੇ ਬਹੁਤ ਪੁਕਾਰਿਆ ਪੀਰ ਪੁਕਾਰੈ ਔਰ। ਲਾਗੀ ਚੋਟ ਮਰਮ ਕੀ ਰਹਿਓ ਕਬੀਰਾ ਠੌਰ। ਕਬੀਰ ਚੋਟ ਸੁਹੇਲੀ ਸੇਲ ਕੀ ਲਾਗਤ ਲੇ ਉਸਾਸ। ਚੋਟ ਸਹਾਰੈ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੈ, ਮੁੱਲਾ ਮੁਨਾਰੇ ਕਿਆ ਚੜ੍ਹੈ ਸਾਈਂ ਨਾ ਬਹਿਰਾ ਹੋਏ। ਜਾ ਕਾਰਨ ਤੂੰ ਬਾਂਗ ਦੇਹ ਦਿਲ ਹੀ ਭੀਤਰ ਜੋਏ। ਸੇਖ ਸਬੂਰੀ ਬਾਹਰਾ ਕਿਆ ਹੱਜ ਕਾਬੈ ਜਾਏ। ਕਬੀਰ ਜਾ ਕੀ ਦਿਲ ਸਾਬਤ ਨਹੀਂ ਤਾ ਕਉ ਕਹਾਂ ਖੁਦਾਏ। ਕਬੀਰ ਅੱਲਹ ਕੀ ਕਰ ਬੰਦਗੀ ਜਿਹ ਸਿਮਰਤ ਦੁਖ ਜਾਏ। ਦਿਲ ਮਹਿ ਸਾਈ ਪ੍ਰਗਟੈ ਬੁਝੈ ਬਲੰਤੀ ਨਾਏ। ਬੁਝੈ ਪੋਲਾ ਬੋਲਣਾ। ਕਬੀਰ ਜੋਰੀ ਕੀਏ ਜ਼ੁਲਮ ਹੈ ਕਹਤਾ ਨਾਉ ਹਲਾਲ। ਦਫ਼ਤਰ ਲੇਖਾ ਮੰਗੀਐ ਤਬ ਹੋਏ ਗੋ ਕੌਣ ਹਵਾਲ। ਕਬੀਰ ਖੂਬ ਖਾਣਾ ਖੀਚਰੀ ਜਾ ਮਹਿ ਅੰਮ੍ਰਿਤ ਲੋਨ। ਹੇਰਾ ਰੋਟੀ ਕਾਰਨੇ ਗਲਾ ਕਟਾਵੈ ਕੌਣ। ਕਬੀਰ ਗੁਰ ਲਾਗਾ ਤਬ ਜਾਨੀਐ ਮਿਟੈ ਮੋਹ ਤਨ ਤਾਪ। ਹਰਖ ਸੋਗ ਦਾਜੈ ਨਹੀਂ ਤਬ ਹਰ ਆਪਹਿ ਆਪ।
ਕਬੀਰ RAM ਕਹਿਨ ਮਹਿ ਭੇਦ ਹੈ, ਤਾ ਮਹਿ ਏਕ ਵਿਚਾਰ। ਸੋਈ RAM ਸਭੈ ਕਹੈ, ਸੋਈ ਕੌਤਕ ਹਾਰ।
ਕਬੀਰ ਰਾਮੈ ਰਾਮ ਕਹੋ ਕਹਿਬੇ ਮਾਹਿ ਬਬੇਕ।
ਵਿਵੇਕ ਸਿਆਰੀ ਨਾਲ।
ਏਕ ਅਨੇਕਹਿ ਮਿਲ ਗਿਆ।
ਏਕ ਪਦ ਤੇ ਯਮਕ ਲਾ ਦੇਣੀ ਹੈ। ਏਕ ਅਨੇਕਹਿ ਮਿਲ ਗਿਆ।
ਏਕ ਸਮਾਨਾ ਏਕ। ਕਬੀਰ ਜਾ ਘਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾਹੇ। ਤੇ ਘਰ ਮਰਹਟ ਸਾਰਖੇ, ਭੂਤ ਬਸਹਿ ਤਿਨ ਮਾਹੇ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ। ਪਾਵਹੁ ਤੇ ਪਿੰਗੁਲ ਭਇਆ, ਮਾਰਿਆ ਸਤਿਗੁਰ ਬਾਨ। ਕਬੀਰ ਸਤਿਗੁਰ ਸੂਰਮੇ ਵਾਹਿਆ ਬਾਨ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ, ਪਰਾ ਕਰੇਜੇ ਛੇਕ।